ਇੱਕ ਵਾਰ ਤੁਲਸੀਦਾਸ ਜੀ, ਜੋ ਕਿ ਕਾਂਚੀ ਦੇ ਵਿੱਚ ਰਹਿਣ ਵਾਲੇ ਹਨ, ਉਹਨਾਂ ਦੇ ਮਨ ਦੇ ਵਿੱਚ ਤੀਰਥ ਯਾਤਰਾ ਕਰਨ ਦਾ ਫੁਰਨਾ ਆਇਆ ਹੈ, ਜੋ ਕਿ ਆਪਣੇ ਮੁਰੀਦਾਂ, ਆਪਣਿਆਂ ਚੇਲਿਆਂ ਦੇ ਨਾਲ ਉਸ ਕਾਂਚੀ ਦੇ ਵਿੱਚ ਰਹਿੰਦੇ ਸਨ, ਜਿੱਥੇ ਬੜੇ ਬੜੇ ਵੱਡੇ ਮਹਾਨ ਤੇ ਵਿੱਦਿਆ ਜਿਨ੍ਹਾਂ ਨੂੰ ਪ੍ਰਾਪਤ ਸੀ, ਉਹ ਪੰਡਿਤ ਬ੍ਰਾਹਮਣ ਲੋਕ ਰਿਹਾ ਕਰਦੇ ਸਨ। ਸੋ ਉਸ ਵੇਲੇ ਜਗਨਨਾਥ ਦੀ ਯਾਤਰਾ ਕਰਨ ਵਾਸਤੇ ਤੁਲਸੀਦਾਸ ਨੇ ਤਿਆਰੀ ਕੀਤੀ ਹੈ। ਜਦੋਂ ਤਿਆਰੀ ਹੋ ਗਈ ਹੈ ਤਾਂ ਤੁਲਸੀਦਾਸ ਨੇ ਆਪਣੇ ਚੇਲਿਆਂ ਨੂੰ ਆਖਿਆ ਕਿ ਮੈਂ ਯਾਤਰਾ ਕਰਨ ਵਾਸਤੇ ਚੱਲਿਆ ਹਾਂ, ਭਗਵਾਨ ਦੇ ਦਰਸ਼ਨ ਕਰਕੇ ਵਾਪਸ ਆਵਾਂਗਾ। ਸੋ ਜਦੋਂ ਕੋਈ ਮਗਰੋਂ ਇੱਥੇ ਆਪਣੇ ਆਸ਼ਰਮ ਦੇ ਵਿੱਚ ਆਵੇਗਾ, ਤੁਸਾਂ ਨੇ ਖਬਰ ਰੱਖਣੀ ਹੈ ਤੇ ਜੋ ਕੋਈ ਆਵੇਗਾ ਉਹਦੇ ਬਾਰੇ ਮੈਂ ਤੁਹਾਨੂੰ ਆ ਕੇ ਪੁੱਛ ਲਵਾਂਗਾ, ਤੁਸੀਂ ਮੈਨੂੰ ਦੱਸ ਦੇਣਾ, ਤੁਸੀਂ ਪਿੱਛੋਂ ਡੇਰੇ ਦਾ ਧਿਆਨ ਰੱਖਣਾ ਹੈ। ਉਸ ਵੇਲੇ ਤੁਲਸੀਦਾਸ ਤੇ ਜਗਨਨਾਥ ਦੀ ਯਾਤਰਾ ਕਰਨ ਵਾਸਤੇ ਚਲਿਆ ਗਿਆ। ਜਦੋਂ ਜਗਨਨਾਥ ਦੀ ਯਾਤਰਾ ਕਰਨ ਵਾਸਤੇ ਗਿਆ ਤੁਲਸੀਦਾਸ, ਜਦੋਂ ਉੱਥੇ ਸਜੇ ਹੋਏ ਬਾਜ਼ਾਰ ਵੇਖਦਾ ਹੈ ਤਾਂ ਕੀ ਵੇਖਣ ਲੱਗਾ ਕਿ ਇਸ ਬਾਜ਼ਾਰ ਦੇ ਵਿੱਚ ਸਾਲਗ੍ਰਾਮ, ਸਾਲਗ੍ਰਾਮ ਇੱਕ ਪੱਥਰ ਹੁੰਦਾ ਹੈ ਜੋ ਪੂਜਾ ਵਾਸਤੇ ਬ੍ਰਾਹਮਣ ਲੋਕ ਵਰਤਦੇ ਨੇ। ਉਸ ਨੇ ਵੇਖਿਆ ਕਿ ਸਾਲਗ੍ਰਾਮ ਬੜੇ ਇੱਥੇ ਸਸਤੇ ਵਿਕ ਰਹੇ ਨੇ, ਜਦੋਂ ਮੈਂ ਜਾਵਾਂਗਾ ਨਾ ਤੇ ਇੱਥੋਂ ਸਾਲਗ੍ਰਾਮ ਲੈ ਕੇ ਜਾਵਾਂਗਾ, ਇੱਥੇ ਬਾਜ਼ਾਰ ਦੇ ਨਾਲੋਂ ਬੜੇ ਸਸਤੇ ਰੇਟ ਦੇ ਵਿੱਚ ਵਿਕ ਰਹੇ ਨੇ। ਸੋ ਉਹ ਤੁਲਸੀਦਾਸ ਭਗਵਾਨ ਦੇ ਦਰਸ਼ਨ ਕਰਨ ਵਾਸਤੇ ਗਿਆ ਸੀ ਤੇ ਜਾਂਦਿਆਂ ਉਹ ਬਾਜ਼ਾਰ ਦੇ ਵਿੱਚ ਸਾਲਗ੍ਰਾਮ ਵੇਖ ਗਿਆ ਤੇ ਵਿਚਾਰ ਇਹੋ ਹੀ ਰਹੀ ਹੈ ਕਿ ਜਾਂਦੇ ਜਾਂਦੇ ਨੇ ਮੈਂ ਇਹ ਸਾਲਗ੍ਰਾਮ ਲੈ ਕੇ ਜਾਣੇ ਨੇ, ਕਾਫੀ ਇਹਨਾਂ ਦੀ ਕੀਮਤ ਬਾਜ਼ਾਰੀ ਰੇਟ ਦੇ ਨਾਲੋਂ ਘੱਟ ਹੈ। ਸੋ ਪਿੱਛੋਂ ਉਸ ਤੁਲਸੀਦਾਸ ਦੇ ਡੇਰੇ ਤੇ ਭਗਵਾਨ ਆਪ ਜਾ ਪਹੁੰਚੇ ਨੇ ਇੱਕ ਸਧਾਰਨ ਬ੍ਰਾਹਮਣ ਦਾ ਰੂਪ ਧਾਰ ਕੇ। ਸੋ ਤੁਲਸੀਦਾਸ ਦੇ ਚੇਲੇ ਉਸ ਡੇਰੇ ਤੇ ਹੀ ਸਨ। ਜਦੋਂ ਉਹ ਬ੍ਰਾਹਮਣ ਪਹੁੰਚਿਆ ਤਾਂ ਇਹਨਾਂ ਚੇਲਿਆਂ ਦੀ ਤੁਲਸੀਦਾਸ ਨੇ ਡਿਊਟੀ ਲਾਈ ਹੋਈ ਸੀ ਕਿ ਤੁਸਾਂ ਨੇ ਪਿੱਛੋਂ ਆਏ ਗਏ ਦਾ ਧਿਆਨ ਰੱਖਣਾ, ਪੁੱਛਣਾ ਕਿਸ ਕੰਮ ਵਾਸਤੇ ਆਇਆ। ਤਾਂ ਚੇਲਿਆਂ ਨੇ ਉਸ ਬ੍ਰਾਹਮਣ ਦਾ ਸਤਿਕਾਰ ਕੀਤਾ, ਸੱਦਿਆ ਤਾਂ ਅੰਦਰ ਬਹਾਲਿਆ। ਉਹ ਬ੍ਰਾਹਮਣ ਪੁੱਛਣ ਲੱਗਾ ਕਿ ਤੁਲਸੀਦਾਸ ਜੀ ਕਿੱਥੇ ਗਏ ਨੇ? ਤਾਂ ਉਹ ਚੇਲੇ ਆਖਣ ਲੱਗੇ, ਉਹ ਜਗਨਨਾਥ ਦੀ ਯਾਤਰਾ ਤੇ ਗਏ ਨੇ, ਇੱਥੇ ਨਹੀਂ ਹਨ। ਤਾਂ ਉਸ ਵੇਲੇ ਉਹ ਤੇ ਖੁਦ ਭਗਵਾਨ ਆਇਆ ਹੋਇਆ ਸੀ, ਉਹਨਾਂ ਚੇਲਿਆਂ ਨੂੰ ਆਖਣ ਲੱਗਾ, ਨਹੀਂ, ਤੁਸੀਂ ਆਖਦੇ ਜੇ ਕਿ ਉਹ ਜਗਨਨਾਥ ਦੀ ਯਾਤਰਾ ਕਰਨ ਵਾਸਤੇ ਗਏ ਨੇ, ਪਰ ਉਹ ਭਗਵਾਨ ਦੇ ਦਰਸ਼ਨ ਕਰਨ ਨਹੀਂ ਗਏ, ਉਹ ਤੇ ਸਮਾਨ ਖਰੀਦਣ ਵਾਸਤੇ ਗਏ ਨੇ। ਸੋ ਇਹ ਆਖ ਕੇ ਉਹ ਭਗਵਾਨ ਬ੍ਰਾਹਮਣ ਦੇ ਰੂਪ ਵਿੱਚ ਉਸ ਤੁਲਸੀਦਾਸ ਦੇ ਡੇਰੇ ਤੋਂ ਵਾਪਸ ਚਲਿਆ ਗਿਆ। ਸੋ ਤੁਲਸੀਦਾਸ ਦੇ ਮਨ ਦੇ ਵਿੱਚ ਵਾਕਿਆ ਹੀ ਵਿਚਾਰ ਤੇ ਇਹ ਸੀ ਕਿ ਜਾਂਦਾ ਜਾਂਦਾ ਮੈਂ ਇਹ ਸਾਲਗ੍ਰਾਮ ਲੈ ਕੇ ਜਾਵਾਂਗਾ, ਇਸ ਕਰਕੇ ਉਸ ਦੀ ਇਹ ਯਾਤਰਾ ਸਫਲੀ ਨਾ ਹੋਈ। ਤੁਲਸੀਦਾਸ ਉਥੋਂ ਆਉਂਦਾ ਆਉਂਦਾ ਉਹ ਸਾਲਗ੍ਰਾਮ ਸਸਤੇ ਮੁੱਲ ਲੈ ਕੇ ਵਾਪਸ ਆ ਰਿਹਾ ਤੇ ਇਹ ਸੋਚਦਾ ਹੁੰਦਾ ਕਿ ਜੇ ਮੈਂ ਹੋਰ ਕਿਤੋਂ ਲੈਂਦਾ ਮਹਿੰਗੇ ਮਿਲਣੇ ਸੀ, ਆ ਚੰਗਾ ਕੰਮ ਬਣਿਆ, ਸਸਤੇ ਮਿਲ ਗਏ ਨੇ, ਮੈਂ ਲੈ ਆਂਦੇ ਨੇ। ਹੁਣ ਤੁਲਸੀਦਾਸ ਵਾਪਸ ਆਪਣੇ ਆਸ਼ਰਮ ਦੇ ਵਿੱਚ ਡੇਰੇ ਵਿੱਚ ਆਇਆ। ਸੋ ਆਪਣੇ ਚੇਲਿਆਂ ਨੂੰ ਕੁਝ ਚਿਰ ਰੁਕ ਕੇ ਉਸ ਨੇ ਪੁੱਛਿਆ, ਆਖਣ ਲੱਗਾ ਕਿ ਪਿੱਛੋਂ ਕੋਈ ਆਇਆ ਸੀ ਆਪਣੇ ਡੇਰੇ ਦੇ ਵਿੱਚ? ਤਾਂ ਚੇਲਿਆਂ ਨੇ ਆਖਿਆ, ਹਾਂ ਜੀ, ਇੱਕ ਮਹਾਤਮਾ ਆਏ ਸਨ। ਉਹ ਬ੍ਰਾਹਮਣ ਜੀ ਪੁੱਛਦੇ ਸਨ ਕਿ ਕਿੱਥੇ ਗਏ ਨੇ ਤੁਹਾਡੇ ਗੁਰੂ ਤੁਲਸੀਦਾਸ ਜੀ? ਤਾਂ ਆਪਾਂ ਦੱਸ ਦਿੱਤਾ ਕਿ ਉਹ ਜਗਨਨਾਥ ਦੀ ਯਾਤਰਾ ਤੇ ਭਗਵਾਨ ਦੇ ਦਰਸ਼ਨ ਕਰਨ ਵਾਸਤੇ ਗਏ ਨੇ। ਤਾਂ ਉਹਨਾਂ ਨੇ ਅਨੋਖਾ ਹੀ ਜਵਾਬ ਦਿੱਤਾ, ਆਖਣ ਲੱਗੇ, ਤੁਲਸੀਦਾਸ ਜੀ ਦੱਸੋ ਕੀ ਜਵਾਬ ਦਿੱਤਾ? ਆਖਣ ਲੱਗੇ, ਉਹ ਅੱਗੋਂ ਆਖਣ ਲੱਗੇ, ਨਹੀਂ, ਉਹ ਦਰਸ਼ਨ ਕਰਨ ਵਾਸਤੇ ਨਹੀਂ ਗਏ ਭਗਵਾਨ ਦੇ, ਉਹ ਤੇ ਸਮਾਨ ਖਰੀਦਣ ਵਾਸਤੇ ਗਏ ਨੇ। ਤੇ ਤੁਲਸੀਦਾਸ ਨੂੰ ਇਸ ਗੱਲ ਦਾ ਪਤਾ ਚੱਲ ਗਿਆ ਕਿ ਵਾਕਿਆ ਹੀ ਬਿਰਤੀ ਤੇ ਮੇਰੀ ਸਮਾਨ ਖਰੀਦਣ ਦੇ ਵਿੱਚ ਹੀ ਲੱਗੀ ਰਹੀ ਸੀ। ਇਹਦਾ ਭਾਵ ਇਹ ਹੋਇਆ ਕਿ ਮੇਰੀ ਯਾਤਰਾ ਇਹ ਸਫਲੀ ਨਹੀਂ ਹੋਈ। ਹੁਣ ਤੁਲਸੀਦਾਸ ਨੇ ਆਖਿਆ ਕਿ ਹੁਣ ਮੈਂ ਦਰਸ਼ਨ ਕਰਨ ਵਾਸਤੇ ਦੁਬਾਰਾ ਜਾਵਾਂਗਾ, ਨਾਲੇ ਇਹ ਸਮਾਨ ਜੋ ਮੈਂ ਖਰੀਦਿਆ ਹੈ ਇਹ ਹੁਣ ਨਹੀਂ ਉੱਥੋਂ ਲੈ ਕੇ ਆਉਣਾ, ਇਹ ਮੈਂ ਵਾਪਸ ਕਰਨ ਵਾਸਤੇ ਜਾਵਾਂਗਾ। ਸੋ ਤੁਲਸੀਦਾਸ ਦੁਬਾਰਾ ਫਿਰ ਉਹ ਸਾਲਗ੍ਰਾਮ ਲੈ ਕੇ ਚਲਿਆ ਗਿਆ। ਆਖਣ ਲੱਗਾ ਕਿ ਅੱਗੇ ਮੇਰੀ ਇਹਨਾਂ ਸਾਲਗ੍ਰਾਮਾਂ ਦੇ ਕਰਕੇ ਯਾਤਰਾ ਸਫਲੀ ਨਹੀਂ ਹੋਈ, ਮੈਂ ਇਹਨਾਂ ਨੂੰ ਦੁਕਾਨ ਤੇ ਜਾ ਕੇ ਵਾਪਸ ਕਰਾਂਗਾ। ਸੋ ਤੁਲਸੀਦਾਸ ਨੇ ਜਿਸ ਦੁਕਾਨ ਤੋਂ ਉਹ ਸਾਲਗ੍ਰਾਮ ਲਏ ਸਨ ਉੱਥੇ ਉਹ ਵਾਪਸ ਕਰ ਦਿੱਤੇ ਤੇ ਬੜਾ ਆਪਣੇ ਆਪ ਦੇ ਵਿੱਚ ਖੁਸ਼ ਹੋ ਰਿਹਾ ਕਿ ਮੈਂ ਇਹ ਵਾਪਸ ਕਰ ਦਿੱਤੇ ਨੇ, ਹੁਣ ਮੈਂ ਦਰਸ਼ਨ ਕਰਕੇ ਫਿਰ ਵਾਪਸ ਜਾਵਾਂਗਾ, ਮੇਰੀ ਯਾਤਰਾ ਸਫਲੀ ਹੋ ਜਾਏਗੀ। ਸੋ ਉਧਰ ਭਗਵਾਨ ਫੇਰ ਦੁਬਾਰਾ ਤੁਲਸੀਦਾਸ ਦੇ ਡੇਰੇ ਉਹਦੇ ਚੇਲਿਆਂ ਦੇ ਕੋਲ ਉਸੇ ਰੂਪ ਦੇ ਵਿੱਚ ਜਾ ਪਹੁੰਚਿਆ। ਆਖਣ ਲੱਗਾ ਕਿ ਹੁਣ ਕਿੱਥੇ ਹੈ ਤੁਹਾਡਾ ਗੁਰੂ ਤੁਲਸੀਦਾਸ ਜੀ? ਉਹ ਆਖਣ ਲੱਗੇ ਕਿ ਆਏ ਤੇ ਸਨ, ਪਰ ਫੇਰ ਉਹ ਵਾਪਸ ਦੁਬਾਰਾ ਦਰਸ਼ਨਾਂ ਵਾਸਤੇ ਗਏ ਨੇ, ਤੁਸੀਂ ਇੰਨਾ ਚਿਰ ਰੁਕ ਕੇ ਫੇਰ ਆ ਜਿਓ। ਭਗਵਾਨ ਨੇ ਫੇਰ ਆਖਿਆ ਕਿ ਹੁਣ ਵੀ ਉਹ ਦਰਸ਼ਨ ਕਰਨ ਵਾਸਤੇ ਨਹੀਂ ਗਏ, ਪਹਿਲਾਂ ਉਹ ਗਏ ਸਨ ਸੌਦਾ ਖਰੀਦਣ ਵਾਸਤੇ ਤੇ ਹੁਣ ਉਹ ਗਏ ਨੇ ਉਹ ਜਿਹੜਾ ਖਰੀਦਿਆ ਸੀ ਸੌਦਾ ਉਸ ਨੂੰ ਵਾਪਸ ਕਰਨ ਵਾਸਤੇ। ਸੋ ਇਸ ਤਰ੍ਹਾਂ ਆਖ ਕੇ ਉਹ ਭਗਵਾਨ ਫੇਰ ਉੱਥੋਂ ਚਲਿਆ ਗਿਆ। ਸੋ ਹੋਇਆ ਕੀ ਹੈ, ਤੁਲਸੀਦਾਸ ਜਦੋਂ ਫੇਰ ਆਪਣੇ ਡੇਰੇ ਤੇ ਵਾਪਸ ਆਇਆ ਹੈ ਤਾਂ ਉਸ ਵੇਲੇ ਉਸ ਤੁਲਸੀਦਾਸ ਨੇ ਚੇਲਿਆਂ ਨੂੰ ਪੁੱਛਿਆ ਕਿ ਹੁਣ ਵੀ ਕੋਈ ਆਇਆ ਸੀ ਮਗਰੋਂ? ਜੋ ਕੋਈ ਆਇਆ ਸੀ ਦੱਸ ਦਿੱਤਾ ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ ਉਹ ਸਾਧੂ ਫੇਰ ਮਹਾਤਮਾ ਦੁਬਾਰੇ ਆਇਆ ਸੀ ਤੇ ਫੇਰ ਉਸਨੇ ਤੁਹਾਡੇ ਬਾਰੇ ਪੁੱਛਿਆ। ਅਸੀਂ ਆਖ ਦਿੱਤਾ ਜੀ ਉਹ ਦੁਬਾਰਾ ਦਰਸ਼ਨ ਕਰਨ ਵਾਸਤੇ ਗਏ ਨੇ। ਤਾਂ ਉਹਨੇ ਅੱਗੋਂ ਸਾਨੂੰ ਇਹ ਜਵਾਬ ਦਿੱਤਾ ਕਿ ਹੁਣ ਵੀ ਦਰਸ਼ਨ ਕਰਨ ਵਾਸਤੇ ਨਹੀਂ ਗਏ, ਹੁਣ ਉਹ ਜਿਹੜਾ ਸਮਾਨ ਖਰੀਦਿਆ ਸੀ ਉਹ ਵਾਪਸ ਕਰਨ ਵਾਸਤੇ ਗਏ ਨੇ। ਸੋ ਤੁਲਸੀਦਾਸ ਨੇ ਵਿਚਾਰਿਆ ਕਿ ਗੱਲ ਫੇਰ ਖਰਾਬ ਹੋ ਗਈ ਹੈ, ਮੇਰੀ ਯਾਤਰਾ ਫੇਰ ਸਫਲੀ ਨਹੀਂ ਹੋਈ। ਵਾਕਈ ਜਦੋਂ ਮੈਂ ਪਹਿਲੀ ਵਾਰ ਗਿਆ ਸੀ ਉਦੋਂ ਮੇਰੀ ਮਨ ਦੀ ਇਹ ਅਵਸਥਾ ਸੀ ਕਿ ਮੈਂ ਇਹ ਖਰੀਦ ਕੇ ਲਿਆਵਾਂਗਾ, ਮੈਨੂੰ ਮੁਨਾਫਾ ਹੋਵੇਗਾ, ਸਸਤੇ ਮਿਲ ਗਏ ਨੇ। ਦੂਜੀ ਵਾਰ ਮੇਰੀ ਮਨ ਦੀ ਮਨਸ਼ਾ ਇਹ ਸੀ ਕਿ ਹੁਣ ਮੈਂ ਵਾਪਸ ਕਰ ਦੇਵਾਂਗਾ, ਹੁਣ ਮੈਨੂੰ ਇਹ ਜੋ ਸੌਦਾ ਹੈ ਇਹ ਲੈਣ ਦੇਣ ਦੇ ਚੱਕਰ 'ਚ ਨਹੀਂ ਪੈਣਾ, ਤਾਂ ਇਹ ਜੋ ਹੈ ਫੇਰ ਮੈਨੂੰ ਦਰਸ਼ਨ ਹੋਣਗੇ। ਸੋ ਧਿਆਨ ਤੇ ਇੱਧਰ ਹੀ ਲੱਗਾ ਰਿਹਾ, ਇਹ ਵੀ ਯਾਤਰਾ ਸਫਲੀ ਨਹੀਂ ਹੋਈ। ਤਾਂ ਫੇਰ ਸਾਧ ਸੰਗਤ ਜੀਓ, ਤੁਲਸੀਦਾਸ ਹੁਣ ਤੀਸਰੀ ਵਾਰ ਬਿਨਾਂ ਕਿਸੇ ਕੰਮ ਤੋਂ ਨਿਰਸਵਾਰਥ ਹੋ ਕੇ ਭਗਵਾਨ ਦੇ ਦਰਸ਼ਨਾਂ ਵਾਸਤੇ ਗਿਆ ਹੈ। ਤੁਲਸੀਦਾਸ ਨੇ ਜਿਉਂ ਆਪਣੇ ਡੇਰੇ ਤੋਂ ਤੁਰਿਆ, ਭਗਵਾਨ ਦੇ ਦਰਸ਼ਨਾਂ ਦੀ ਹੀ ਆਸ਼ਾ ਮਨ ਦੇ ਵਿੱਚ ਰੱਖੀ ਹੈ। ਸੋ ਉੱਥੇ ਵੀ ਤੁਲਸੀਦਾਸ ਨੂੰ ਭਗਵਾਨ ਦੇ ਦਰਸ਼ਨ ਹੋਏ ਨੇ। ਪਿੱਛੋਂ ਫੇਰ ਡੇਰੇ ਤੇ ਜਦੋਂ ਉਹ ਮਹਾਤਮਾ ਆ ਪਹੁੰਚਿਆ ਤਾਂ ਚੇਲਿਆਂ ਨੂੰ ਉਸ ਭਗਵਾਨ ਨੇ ਪੁੱਛਿਆ ਕਿ ਹੁਣ ਕਿੱਥੇ ਮਹਾਤਮਾ ਜੀ ਤੁਲਸੀਦਾਸ ਜੀ? ਤਾਂ ਉਹ ਆਖਣ ਲੱਗੇ ਜੀ ਫੇਰ ਦਰਸ਼ਨਾਂ ਨੂੰ ਗਏ ਨੇ। ਤੇ ਭਗਵਾਨ ਨੇ ਆਖ ਦਿੱਤਾ ਹਾਂ ਹੁਣ ਸੱਚਮੁੱਚ ਦਰਸ਼ਨਾਂ ਨੂੰ ਗਏ ਨੇ, ਹੁਣ ਉਹਨਾਂ ਨੂੰ ਦਰਸ਼ਨ ਹੋਏ ਨੇ। ਸੋ ਤੁਲਸੀਦਾਸ ਨੇ ਜਦੋਂ ਆ ਕੇ ਚੇਲਿਆਂ ਨੂੰ ਫੇਰ ਪੁੱਛਿਆ ਤਾਂ ਉਹਨਾਂ ਨੇ ਆਖਿਆ ਜੀ ਉਹ ਮਹਾਤਮਾ ਫੇਰ ਆਏ ਸਨ, ਉਹਨਾਂ ਨੇ ਆਖਿਆ ਕਿ ਹੁਣ ਤੁਲਸੀਦਾਸ ਦੀ ਯਾਤਰਾ ਸਫਲੀ ਹੋਈ ਹੈ, ਹੁਣ ਉਹ ਸੱਚਮੁੱਚ ਹੀ ਦਰਸ਼ਨਾਂ ਨੂੰ ਗਏ ਨੇ। ਸੋ ਤੁਲਸੀਦਾਸ ਨੇ ਇਹ ਗੱਲ ਆਪ ਵੀ ਵਿਚਾਰੀ ਤੇ ਆਪਣੇ ਚੇਲਿਆਂ ਨੂੰ ਵੀ ਦੱਸੀ ਕਿ ਤੀਰਥ ਜਦੋਂ ਦਰਸ਼ਨ ਕਰਨ ਵਾਸਤੇ ਜਾਣਾ ਹੋਵੇ ਉਦੋਂ ਹੋਰ ਭਾਵਨਾ ਇੱਦਾਂ ਦੀ ਨਾ ਲੈ ਕੇ ਜਾਵੇ ਕਿ ਪਹਿਲਾਂ ਵਿਉਂਤਾਂ ਬਣਾਈਆਂ ਹੋਣ, ਇਸ ਦੁਕਾਨ ਤੋਂ ਆਹ ਖਰੀਦਾਂਗੇ, ਇਸ ਦੁਕਾਨ ਤੋਂ ਆਹ ਖਰੀਦਾਂਗੇ। ਫਿਰ ਖਰੀਦਾ ਪੁਸ਼ਤੀ ਜੋ ਹੈ ਉਹ ਤੇ ਹੋ ਜਾਂਦੀ ਹੈ, ਉਹ ਨਫਾ ਨੁਕਸਾਨ ਜੋ ਵੀ ਜੀਵ ਕਰਨਾ ਚਾਹਵੇ ਕਰ ਸਕਦਾ ਹੈ, ਪਰ ਸੁਰਤੀ ਉਧਰ ਲੱਗੀ ਹੋਣ ਕਰਕੇ ਜੇ ਆਖੇ ਕਿ ਆਪਾਂ ਤੀਰਥਾਂ ਤੇ ਗਏ ਆ, ਨਹੀਂ ਭਾਈ, ਉਹ ਯਾਤਰਾ ਸਫਲ ਹੀ ਨਹੀਂ ਹੁੰਦੀ। ਇਸ ਕਰਕੇ ਮਨ ਕਰਕੇ ਜਦੋਂ ਤੀਰਥਾਂ ਤੇ ਜਾਵੇ, ਆਪਣੇ ਆਪ ਉਸ ਪਰਮੇਸ਼ਰ ਦੇ ਦਰ ਤੇ ਹੰਕਾਰ ਨੂੰ ਛੱਡ ਕਰਕੇ ਜਾਵੇ, ਉਥੋਂ ਗੁਰੂ ਦੇ ਉਪਦੇਸ਼ ਨੂੰ ਸੁਣੇ, ਸੇਵਾ ਕੀਤੀ ਜਾਵੇ ਜਾਂ ਜੋ ਗੁਰੂ ਦਾ ਉਪਦੇਸ਼ ਚੱਲ ਰਿਹਾ ਹੈ ਉਸ ਨੂੰ ਅਪਣਾਇਆ ਜਾਵੇ, ਫਿਰ ਤੀਰਥਾਂ ਤੇ ਗਿਆ ਸਾਡਾ ਸਫਲ ਹੈ। ਗੁਰਬਾਣੀ ਅਨੁਸਾਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਤੀਰਥ ਨਾਵਣ ਜਾਓ, ਤੀਰਥ ਨਾਮ ਹੈ। ਜੇ ਤੀਰਥ ਸਭ ਤੋਂ ਵੱਡਾ ਵੇਖਣਾ ਹੈ ਤਾਂ ਸਤਿਗੁਰੂ ਜੀ ਫਰਮਾਉਂਦੇ ਪਰਮੇਸ਼ਰ ਦੇ ਨਾਮ ਜਲ ਰੂਪੀ ਤੀਰਥ ਦੇ ਵਿੱਚ ਨਹਾਤਾ ਜਾਵੇ, ਭਾਵ ਕਿ ਗੁਰੂ ਦੇ ਉਪਦੇਸ਼ ਨੂੰ ਕਮਾਇਆ ਜਾਵੇ, ਤਾਂ ਫਿਰ ਇੱਥੇ ਹੀ ਤੀਰਥ ਆ। ਮਹਾਰਾਜ ਫਰਮਾਉਂਦੇ ਹਨ ਕਿ ਫਿਰ ਤੀਰਥ ਦੂਰ ਦਰਾਡੇ ਜਾ ਕੇ ਵੀ ਲੱਭਣ ਦੀ ਲੋੜ ਨਹੀਂ। ਹਾਂ, ਇਤਿਹਾਸਾਂ ਤੋਂ ਵਾਕਿਫ ਹੋਣ ਵਾਸਤੇ, ਗੁਰੂ ਧਾਮਾਂ ਦੇ ਦਰਸ਼ਨ ਕਰਨ ਵਾਸਤੇ ਯਾਤਰਾ ਕਰਨੀ ਮਾੜੀ ਨਹੀਂ, ਜ਼ਰੂਰ ਕਰਨੀ ਚਾਹੀਦੀ ਹੈ। ਸੋ ਇਹ ਤੁਲਸੀਦਾਸ ਨੇ ਆਪਣੇ ਚੇਲਿਆਂ ਨੂੰ ਗੱਲ ਸਮਝਾ ਦਿੱਤੀ ਹੈ। ਸੋ ਸਾਧ ਸੰਗਤ ਜੀ, ਆਪਾਂ ਵੀ ਇਸ ਗੱਲ ਤੋਂ ਸੇਧ ਲਈਏ, ਆਪਾਂ ਵੀ ਜਦੋਂ ਤੀਰਥਾਂ ਤੇ ਜਾਂ ਮੇਲਿਆਂ ਤੇ, ਹੋਲੇ ਮਹੱਲੇ ਤੇ ਵੀ ਜਾਂਦੇ ਹਾਂ ਤਾਂ ਹੋਰ ਖਰੀਦਾ ਪੁਸ਼ਤੀ ਨੂੰ ਛੱਡ ਕੇ ਸਿਰਫ ਗੁਰੂ ਦੇ ਦਰਸ਼ਨ ਤੇ ਗੁਰੂ ਦੀ ਵਿਚਾਰ, ਇਤਿਹਾਸ ਨੂੰ ਸਰਵਣ ਕਰਿਆ ਕਰੀਏ, ਤਾਂ ਜੋ ਇੰਨੇ ਸਾਡੇ ਪੈਸੇ ਖਰਚੇ, ਇੰਨੀ ਸਾਡੀ ਯਾਤਰਾ ਕੀਤੀ ਸਫਲ ਹੋ ਜਾਵੇ। ਗੁਰੂ ਕਿਰਪਾ ਕਰੇ, ਜਦੋਂ ਸ਼ੁਭ ਸਿੱਖਿਆ ਲੈ ਕੇ ਆਵਾਂਗੇ ਫਿਰ ਸਾਡਾ ਤੀਰਥਾਂ ਤੇ ਗਿਆ ਸਫਲ ਹੋਵੇਗਾ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇੱਦਾਂ ਵਿਚਾਰਾਂ ਫਿਰ ਅੱਗੇ ਆਪਣੀਆਂ ਦਾਸਾਂ ਪਾਸੋਂ ਕਰਵਾਉਂਦੇ ਰਹਿਣ। ਜੇਕਰ ਸਾਡੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਣੇ। ਸੋ ਜਿਨ੍ਹਾਂ ਗੁਰਮੁਖਾਂ ਨੇ ਅਜੇ ਤੱਕ ਸਾਡਾ YouTube channel Bhai Manjit Singh ji sadhpur vale subscribe ਨਹੀਂ ਕੀਤਾ, ਜ਼ਰੂਰ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਛੇਤੀ ਆਪ ਜੀ ਤੱਕ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।